ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਲਈ ਪਟਿਆਲੇ ਵਿੱਚ ਲੈ ਕੇ ਆਏ ਹਾਂ ਡ੍ਰੀਮ ਹਾਊਸ ਬਿਲਡਰਸ ਵੱਲੋਂ ਬਣਿਆ ਇਹ ਸੁਪਨਿਆਂ ਦਾ ਘਰ, ਜਿਹੜਾ ਕਿ ਰਾਇਲ ਕਲਾਸੀਕਲ ਟੱਚ ਦੇ ਵਿੱਚ ਬਣਿਆ ਪਿਆ। ਜਿੰਨਾ ਕਿ ਇਹ ਬਾਹਰੋਂ ਸੋਹਣਾ ਹੈ, ਉਨਾ ਹੀ ਇਹ ਅੰਦਰੋਂ ਵੀ ਰਾਇਲ ਕਲਾਸੀਕਲ ਹੈ। ਇਹਦੇ ਵਿੱਚ ਅਸੀਂ ਇੱਕ ਫਾਊਂਟੇਨ ਹਾਊਸ ਬਣਾਇਆ, ਜਿਹੜਾ ਨੀਚੇ ਦਾ ਫਾਊਂਟੇਨ ਹੁੰਦਾ ਹੀ ਹੁੰਦਾ, ਜਿਹੜਾ ਡਬਲ ਹਾਈਟ ਤੋਂ ਉੱਪਰ ਗਿਰ ਰਿਹਾ ਨੀਚੇ। ਜਸਟ ਘਰ ਦਾ ਲੈਂਡਮਾਰਕ ਵੀ ਬਣ ਚੁੱਕਿਆ ਨੇੜੇ ਤੇੜੇ ਘਰਾਂ ਦੇ ਲਈ ਕਿ ਫਾਊਂਟੇਨ ਹਾਊਸ ਦੇ ਘਰ ਕੋਲ ਜਾਣਾ। ਇਹਦਾ ਇੱਕ ਬਹੁਤ ਹੀ ਵੱਡਾ, ਪਹਿਲਾਂ ਤਾਂ ਤੁਹਾਨੂੰ ਇੱਥੇ ਗਾਰਡਨ ਮਿਲੇਗਾ। ਉਸ ਤੋਂ ਬਾਅਦ ਗਾਰਡਨ ਦੇ ਨਾਲ ਹੀ ਤੁਹਾਨੂੰ ਤੁਸੀਂ ਬਾਹਰ ਬੈਠ ਕੇ ਚਾਹ ਦੀ ਸਿਪ ਲੈਣੀ, ਤੁਹਾਨੂੰ ਇੱਥੇ ਸਿਟਿੰਗ ਏਰੀਆ ਵੀ ਮਿਲੇਗਾ। ਦੋ ਗੱਡੀਆਂ ਦੇ ਇੱਥੇ ਪਾਰਕਿੰਗ ਦਿੱਤੀ ਪਈ ਹੈ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਦੋਸਤੋ ਦਿੱਤਾ ਪਿਆ ਤੁਸੀਂ ਆਪਣੀ ਪਲਾਂਟੇਸ਼ਨ ਕਰਨ ਦੇ ਵਾਸਤੇ। ਐਂਟਰੀ ਕਰਨ ਤੋਂ ਬਾਅਦ ਤੁਸੀਂ ਇੱਥੇ ਪਲਾਂਟਿੰਗ ਕੀਤੀ ਗਈ ਹੈ, ਜਿਹੜਾ ਇਹਨੂੰ ਅਲੱਗ ਵੀ ਕਰਦਾ ਇਸ ਤੋਂ। ਇਸ ਤੋਂ ਬਾਅਦ ਸਰ ਤੁਹਾਨੂੰ ਕਰਾਵਾਂਗੇ ਤਾਂ ਹੋਮ ਟੂਰ, ਆ ਜਾਓ, ਫੋਲੋ ਕਰੋ। ਤੇ ਇਸ ਘਰ ਦੇ ਵਿੱਚ ਜਿੰਨੀ ਵੀ ਲੱਕੜ ਯੂਜ਼ ਕੀਤੀ ਹੈ, ਉਹ ਸਾਗਵਾਨ ਦੀ ਕੀਤੀ ਗਈ ਹੈ, ਉਹਦੇ ਤੇ ਪੀਯੂ ਪਾਲਿਸ਼ ਕੀਤੀ ਗਈ ਹੈ ਤੇ ਜਿਹੜੀ ਵਿੰਡੋਜ਼ ਨੇ ਉਹਦੀ ਏਸੀਪੀ ਸਲਾਈਡਰ ਡੋਰਸ ਨੇ। ਆਓ, ਐਂਟਰੀ ਤੋਂ ਤੁਹਾਨੂੰ ਇਹਦਾ ਡਿਜ਼ਾਈਨ ਦਿਖਣਾ ਸ਼ੁਰੂ ਹੋ ਜਾਏਗਾ। ਟਾਇਲਸ ਦਾ ਡਿਜ਼ਾਈਨ ਦੇਖੋ ਤਾਂ ਕਿੰਨੀ ਸੋਹਣੇ ਤਰੀਕੇ ਨਾਲ ਬਣਾਇਆ ਗਿਆ। ਤੇ ਜਿਹੜੀ ਇਹਦੇ ਵਿੱਚ ਟਾਇਲ ਯੂਜ਼ ਕੀਤੀ ਹੋਈ ਹੈ, ਉਹ ਇਟਾਲੀਅਨ ਫਿਨਿਸ਼ ਦੇ ਵਿੱਚ ਕੀਤੀ ਗਈ ਹੈ। ਛੇ ਬਾਏ ਚਾਰ ਦੀ ਟਾਇਲ ਹੈ। ਇਸ ਘਰ ਦੇ ਵਿੱਚ ਜਿੰਨੀ ਵੀ ਟਾਇਲ ਲੱਗੀ ਹੋਈ ਹੈ, ਉਹ ਸਾਰੀ ਐਡਹੈਸਿਵ ਨਾਲ ਯੂਜ਼ ਕੀਤੀ ਗਈ ਹੈ। ਇਹ ਏਰੀਆ ਵੀ ਉਸ ਹਿਸਾਬ ਨਾਲ ਬਣਾਇਆ ਗਿਆ ਕਿ ਇਸ ਵਿੱਚ ਐਂਟਰ ਕਰਕੇ ਤੁਹਾਨੂੰ ਅੰਦਰ ਘਰ ਨਾ ਦਿਖੇ, ਤੁਸੀਂ ਇੱਥੇ ਬੈਠੋ, ਆਪਣੇ ਸ਼ੂਜ਼ ਰਿਮੂਵ ਕਰਕੇ ਆਪਾਂ ਫਿਰ ਅੰਦਰ ਜਾਵਾਂਗੇ। ਅਸੀਂ ਇਹਦੇ ਨਾਲ ਨਾਲ ਇਹਦੇ ਵਿੱਚ ਇੱਕ ਲਿਫਟ ਏਰੀਆ ਵੀ ਦਿੱਤਾ ਹੋਇਆ ਕਿ ਇਨ ਫਿਊਚਰ ਤੁਸੀਂ ਲਿਫਟ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਲਿਫਟ ਦੀ ਪ੍ਰੋਵੀਜ਼ਨ ਵੀ ਦੇ ਸਕਦੇ ਹੋ। ਡ੍ਰੀਮ ਹਾਊਸ ਬਿਲਡਰਸ ਇਸ ਤਰੀਕੇ ਨਾਲ ਕੰਮ ਕਰਦੇ ਨੇ ਕਿ ਅਗਰ ਤੁਸੀਂ ਆਪਣੇ ਆਉਣ ਵਾਲੇ ਪੰਜ ਜਾਂ ਦਸ ਸਾਲ ਦੇ ਵਿੱਚ ਵੀ ਅਗਰ ਘਰ ਕੁਝ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਤੋੜ ਫੋੜ ਕਰਨ ਦੀ ਲੋੜ ਨਹੀਂ ਮਿਲੇਗੀ, ਤੁਹਾਨੂੰ ਸਾਰੀ ਪ੍ਰੋਵੀਜ਼ਨਸ ਉੱਥੇ ਮਿਲਣਗੀਆਂ। ਆਓ, ਇਸ ਤੋਂ ਬਾਅਦ ਆਪਾਂ ਐਂਟਰ ਕਰਦੇ ਹਾਂ ਲੋਬੀ ਦੇ ਵਿੱਚ। ਇਹ ਸਾਡੀ ਲੋਬੀ ਹੈ। ਲੋਬੀ ਦੇ ਵਿੱਚ ਡਬਲ ਹਾਈਟ ਤੇ ਉੱਤੇ ਓਪਨ ਛੱਡਿਆ ਪਿਆ, ਜਿੱਤ ਉਹਦੇ ਉੱਤੇ ਟਫ ਨਾਲ ਕਵਰ ਕੀਤਾ ਪਿਆ ਸਿਕਿਉਰਿਟੀ ਗਲਾਸ ਦੇ ਨਾਲ। ਇਸ ਦੀ ਵੀ ਰੇਲਿੰਗ ਦੇ ਵਿੱਚ ਬ੍ਰਿਕ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਕੀਤਾ ਗਿਆ ਤੇ ਵੁੱਡ ਵਰਕ ਉਨਾ ਹੀ ਸੋਹਣਾ ਕੀਤਾ ਗਿਆ ਇਹਦੇ ਵਿੱਚ। ਇਸ ਘਰ ਦੇ ਵਿੱਚ ਤੁਸੀਂ ਕਿੱਥੇ ਵੀ ਬੈਠੋਗੇ ਦੋਸਤੋ, ਤੁਹਾਨੂੰ ਕਿੱਥੇ ਵੀ ਐ ਨਹੀਂ ਲੱਗਣ ਵਾਲਾ ਕਿ ਤੁਹਾਨੂੰ ਕਿਤੇ ਰੋਸ਼ਨੀ ਦੀ ਕਮੀ ਹੈ। ਇੰਨੀ ਅੱਛੀ ਵੈਂਟੀਲੇਸ਼ਨ ਮਿਲਦੀ ਹੈ ਤੇ ਐਵੇਂ ਲੱਗਦਾ ਅਸੀਂ ਬਾਹਰ ਪਾਰਕ ਦੇ ਵਿੱਚ ਹੀ ਬੈਠੇ ਹਾਂ। ਪਾਰਕ ਇਸ ਕਰਕੇ ਕਿਉਂਕਿ ਇੱਥੇ ਹਰ ਘਰ ਦੇ ਵਿੱਚ ਤੁਹਾਨੂੰ ਪਾਰਕ ਦਾ ਵਿਊ ਮਿਲੇਗਾ। ਜੇ ਫਰੰਟ ਤੇ ਗਾਰਡਨ ਹੈ, ਤੁਹਾਨੂੰ ਡਾਈਨਿੰਗ ਦੇ ਵਿੱਚੋਂ ਵੀ ਦਿਖੇਗਾ। ਇਸ ਤਰ੍ਹਾਂ ਨਾਲ ਹੀ ਆਪਣਾ ਡਰਾਇੰਗ ਰੂਮ ਹੈ। ਡਰਾਇੰਗ ਰੂਮ ਦੇ ਵਿੱਚੋਂ ਵੀ ਤੁਹਾਨੂੰ ਬਾਹਰ ਦੀ ਦੇਖੋ ਕਿੰਨੀ ਖੂਬਸੂਰਤ ਪਲਾਂਟਸ ਦਿਖ ਰਹੇ ਹੈ। ਇਹ ਸਟੈਪ ਡਾਊਨ ਕਰਕੇ ਵੁਡਨ ਫਲੋਰਿੰਗ ਦੇ ਨਾਲ ਇਹਦੇ ਉੱਤੇ ਕੰਮ ਕੀਤਾ ਗਿਆ। ਇਹ ਜਿੰਨੇ ਵੀ ਸੋਫੇ ਹੈ, ਇਹ ਸ਼ੀਸ਼ਮ ਦੀ ਲੱਕੜ ਦੇ ਵਿੱਚ ਬਣਾਏ ਗਏ ਨੇ। ਤੇ ਕਲਾਇੰਟ ਦਾ ਇਹ ਸੁਪਨਾ ਸੀ ਕਿ ਉਹਨਾਂ ਨੇ ਆਪਣਾ ਇੱਥੇ ਇੱਕ ਝੂਲਾ ਲਗਾਉਣਾ ਸੀ, ਜਿਹੜਾ ਬੜਾ ਹੀ ਸੋਹਣੇ ਤਰੀਕੇ ਨਾਲ ਇੱਥੇ ਡਿਜ਼ਾਈਨ ਦਿੱਤਾ ਗਿਆ ਇਹਦਾ। ਇਹਦੇ ਲੋਬੀ ਦੇ ਵਿੱਚ ਵਿੱਚ ਨਾਲ ਨਾਲ ਇੱਥੇ ਇੱਕ ਪਾਊਡਰ ਰੂਮ ਹੈ, ਜਿਹੜਾ ਤੁਸੀਂ ਕਿ ਇੱਥੋਂ ਯੂਜ਼ ਕਰਕੇ ਕਲਾਇੰਟ ਇੱਥੋਂ ਹੀ ਬਾਹਰ ਜਾ ਸਕਦੇ ਹੋ। ਕੋਈ ਵੀ ਕੰਮ ਹੈ, ਚਾਹੇ ਉਹ ਟਾਇਲ ਵਰਕ ਹੈ, ਚਾਹੇ ਵੁੱਡ ਵਰਕ ਹੈ, ਚਾਹੇ ਪੇਂਟ ਵਰਕ ਹੈ, ਤੁਸੀਂ ਦੇਖੋ ਕਿੰਨੀ ਹੀ ਸਫਾਈ ਨਾਲ ਕੀਤਾ ਗਿਆ। ਇਸ ਦੇ ਇਹ ਜਿਹੜਾ ਏਰੀਆ ਹੈ, ਪੈਂਹਠ ਸੌ ਫੁੱਟ ਦਾ ਕਵਰਡ ਏਰੀਆ ਹੈ ਪੰਜ ਸੌ ਗਜ਼ ਦੇ ਵਿੱਚ। ਜੇ ਇਹਦੇ ਵਾਲਪੇਪਰ ਵੀ ਦੇਖ ਲਓ ਕਿਵੇਂ ਕਸਟਮਾਈਜ਼ ਵਾਲਪੇਪਰ ਲੱਗੇ ਹੋਏ ਹੈ। ਇਹ ਐਵੇਂ ਹੀ ਲੱਗਿਆ ਜਿਵੇਂ ਹੈਂਡ ਪੇਂਟਿੰਗ ਕੀਤੀ ਹੁੰਦੀ ਹੈ। ਇਹਦੇ ਨਾਲ ਤੁਹਾਡਾ ਹੋਲ ਤੁਹਾਡਾ ਰੋਇਲ ਕਲਾਸੀਕਲ ਇਹਦਾ ਟੱਚ ਆਏਗਾ। ਇਹਦੇ ਵਿੱਚ ਬਾਕੀ ਵਾਲਪੇਪਰ ਕੀਤੇ ਗਏ ਆ, ਸਾਰੇ ਕਸਟਮਾਈਜ਼ ਕੀਤੇ ਗਏ ਹੈ ਰੂਮ ਦੇ ਹਿਸਾਬ ਨਾਲ। ਇਸ ਲੋਬੀ ਦੇ ਨਾਲ ਹੀ ਦੋਸਤੋ ਫਿਰ ਆਪਣੀ ਅਟੈਚ ਹੋ ਜਾਂਦੀ ਹੈ ਕਿਚਨ। ਕਿਚਨ ਦੇ ਵਿੱਚ ਐਕਰੈਲਿਕ ਸ਼ੀਟ ਨਾਲ ਕੰਮ ਕੀਤਾ ਗਿਆ, ਮੋਡੂਲਰ ਕਿਚਨ ਹੈ, ਹੈਟਿਕ ਦੇ ਇਹਦੇ ਵਿੱਚ ਯੂਜ਼ ਕੀਤੀ ਗਈ ਹੈ ਐਸੈਸਰੀ। ਜ਼ਿਆਦਾ ਵੈਟ ਏਰੀਆ ਅਸੀਂ ਕਿਚਨ ਦੇ ਵਿੱਚ ਨਹੀਂ ਰੱਖਦੇ ਤਾਂ ਕਿ ਤੁਹਾਡਾ ਕਿਚਨ ਜ਼ਿਆਦਾ ਸਾਫ਼ ਰੱਖੇ, ਉਹ ਹਮੇਸ਼ਾ ਅਸੀਂ ਅਲੱਗ ਹੀ ਰੱਖਦੇ ਹਾਂ। ਤੇ ਉਹਦੇ ਵਿੱਚ ਅਸੀਂ ਵਿੱਚ ਦੋ ਤੋਂ ਤਿੰਨ ਬੰਦੇ ਇੱਥੇ ਵੀ ਆਰਾਮ ਨਾਲ ਬੈਠ ਕੇ ਆਪਣਾ ਖਾਣਾ ਖਾ ਸਕਦੇ ਹਾਂ। ਇਸ ਇੰਨੀ ਪ੍ਰੋਵੀਜ਼ਨ ਦਿੱਤੀ ਹੋਈ ਹੈ ਇਹਦੇ ਵਿੱਚ।
ਸਰ, ਓਵਰਆਲ ਇਸ ਕੋਠੀ ਦੇ ਵਿੱਚ ਪੰਜ ਬੈੱਡਰੂਮ ਨੇ ਤੇ ਦੋ ਨੀਚੇ ਨੇ, ਦੋ ਉੱਪਰ ਨੇ ਫਸਟ ਫਲੋਰ ਨੇ, ਇੱਕ ਹੈਗਾ ਥਰਡ ਫਲੋਰ ਦੇ ਉੱਤੇ। ਸਾਰੀ ਤਰ੍ਹਾਂ ਅਟੈਚ ਆਪਣਾ ਤੁਹਾਨੂੰ ਮਿਲੇਗਾ ਵਾਸ਼ਰੂਮ ਤੇ ਤੁਹਾਨੂੰ ਸਟੋਰੀ ਵਿੱਚ ਦੋ ਦਿੱਤੇ ਗਏ, ਇੱਕ ਨੀਚੇ ਦਿੱਤਾ ਗਿਆ, ਇੱਕ ਉੱਪਰ ਦਿੱਤਾ ਗਿਆ। ਤੇ ਅ, ਇਸ ਘਰ ਦਾ ਹਰ ਇੱਕ ਕੋਨਾ ਜਿਹੜਾ ਹੈਗਾ ਉਨੇ ਹੀ ਸਭ ਵਧੀਆ ਤਰੀਕੇ ਨਾਲ ਬਣਾਇਆ ਗਿਆ ਹੈ, ਜਿੰਨਾ ਕਿ ਤੁਸੀਂ ਆਪਣੇ ਘਰ ਨੂੰ ਆਪ ਅ, ਤਿਆਰ ਕਰੋਗੇ। ਤੇ ਤੁਸੀਂ ਸਿਰਫ ਖਾਲੀ ਪਲਾਟ ਦੇਣਾ ਹੈ ਤੇ ਤੁਹਾਨੂੰ ਇਹਦੀਆਂ ਚਾਬੀਆਂ ਮਿਲ ਜਾਣਗੀਆਂ ਲੌਕ ਕਰਕੇ, ਜਿਹਦੇ ਵਿੱਚ ਸਭ ਕੁਝ ਕੀਤਾ ਜਾਏਗਾ। ਜੇ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਆਪਣੇ ਸੁਪਨੇ ਦਾ ਘਰ ਬਿਨਾਂ ਕਿਸੇ ਟੈਨਸ਼ਨ ਤੋਂ, ਤਾਂ ਤੁਸੀਂ ਕੰਟੈਕਟ ਕਰੋ ਡ੍ਰੀਮ ਹਾਊਸ ਬਿਲਡਰਸ ਨੂੰ। ਨੀਚੇ ਉਹਨਾਂ ਦਾ ਕੰਟੈਕਟ ਨੰਬਰ ਲਿਖਿਆ ਹੋਇਆ ਤੇ ਉਹ ਤੁਹਾਡਾ ਘਰ ਉਵੇਂ ਹੀ ਬਣਾ ਕੇ ਦੇਣਗੇ ਜਿਵੇਂ ਤੁਸੀਂ ਘਰ ਆਪਣਾ ਬਣਾਇਆ। ਤੇ ਓਕੇ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਸਰ ਅਗਲੀ ਵੀਡੀਓ 'ਚ। Tata, bye bye, good bye.